ਮਹਾਰਾਜ ਕੋਈ ਨਾ ਹੁਣ ਕਰਦੇ ਆ ਹੱਲ, ਮਿਲਦਾ ਮੈਂ ਤੈਨੂੰ। ਲਓ ਜੀ, ਅਸੀਂ ਖੜੇ ਆ ਸ਼ਿਵਾਲਾ ਖਾਮ ਮੰਦਿਰ ਤਲਾਬ ਵਾਲਾ ਰਾਏਕੋਟ ਵਿਖੇ।
ਹਾਂਜੀ।
Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਪ੍ਰਾਚੀਨ ਮੰਦਿਰ ਆ ਜੀ।
ਬੋਰਡ ਦੇਖੋ।
ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣਾ। ਹੁਣ ਮੇਰਾ ਜੀ ਕੀਤਾ ਵੀ ਅਸੀਂ ਮੰਦਿਰ ਨੂੰ ਚੱਲੀਏ, ਪਹਿਲਾਂ ਤੁਹਾਨੂੰ ਦਿਖਾਵਾਂ ਇਹਦਾ ਵਿਊ। ਊੜਾ ਮਹੱਲਾ ਗਲੀ ਨੰਬਰ ਦੋ, ਸਾਹਮਣੇ ਮਸਜਿਦ ਬਣ ਚੁੱਕੀ ਆ ਜੋ ਕਿ ਬਹੁਤ ਪੁਰਾਣੀ ਸੀਗੀ ਕਿਸੇ ਟਾਈਮ ਤੇ। ਦੇਖੋ ਏਕੇ ਦੇ ਵਿੱਚ ਬਲ ਹੁੰਦਾ ਵਾ ਆਪਣੇ ਗੁਰੂ ਨੂੰ ਜਿਹੜੇ ਮੰਨਦੇ ਨੇ, ਹਨਾ। ਕਿਆ ਤੋਂ ਕਿਆ ਹੋ ਗਿਆ। ਸਪੀਕਰ ਦੇਖੋ, ਜੈ ਜੈਕਾਰ ਕੀਤੀ ਪਈ ਆ। ਆਹ ਦੇਖੋ, ਅਸੀਂ ਕਿਸੇ ਦੇ ਕੋਈ ਖਿਲਾਫ ਨਹੀਂ। ਆਹ ਚੀਜ਼ਾਂ ਨੇ ਜਿਹੜੀਆਂ ਇਸ ਤਾਂ ਆਹ ਦਿਖਾਉਣੀਆਂ ਨੇ ਮੇਨ ਵੀ। ਆਹ ਦੇਖੋ ਸਫਾਈ। ਆਹ ਹੁਣ ਮੈਨੂੰ ਲੱਗਦਾ ਕਿਸੇ ਨੇ ਮਾੜਾ ਮੋਟਾ ਸ਼ੁਰੂ ਕੀਤਾ ਕੰਮ। ਹੁਣ ਜੇ ਮਾੜਾ ਮੋਟਾ ਬੰਦਾ ਲੰਘਦਾ ਸੀਗਾ, ਇਹ ਤਾਂ ਉਹ ਵੀ ਖੰਡਾਰਾ ਪਾਤਾ, ਚੰਗੀ ਤਰ੍ਹਾਂ ਖੰਡਾਤਾ। ਬਾਕੀ ਆਹ ਲਾਇਆ ਹੋਇਆ ਇੱਥੇ ਲਿਖ ਕੇ, ਨਿਮਰਤਾ ਸਹਿਤ ਬੇਨਤੀ, ਇਸ ਪਲਾਟ ਵਿੱਚ ਨਾ ਕੋਈ ਦੁਕਾਨ ਲਗਾਈ ਜਾਵੇ ਅਤੇ ਨਾ ਹੀ ਸਫਾਈ ਕੀਤੀ ਜਾਵੇ। ਨੰਬਰ ਮੈਂ ਤੁਹਾਨੂੰ ਮੈਂਸ਼ਨ ਕੀਤੇ ਹੋਏ ਆ, ਤੁਸੀਂ ਪਤਾ ਕਰ ਸਕਦੇ ਹੋ ਵੀ ਕੀ ਕਾਰਨ ਆ। ਮੈਂ ਵੀ ਪਤਾ ਕਰਦਾ, ਕੋਸ਼ਿਸ਼ ਕਰਦੇ ਆ ਨੰਬਰ ਲਾ ਕੇ ਵੀ ਕਿਹਦਾ ਨੰਬਰ ਆ ਇਹ। ਬਾਈ ਲਾ ਦਾ ਨੰਬਰ ਆ ਇੱਕ ਬੰਦੇ ਦਾ, ਬਾਅਦ ਚ ਲਾਉਂਦੇ ਆ, ਹਨਾ। ਆ ਬੇਰੀ ਖੜੀ ਆ ਪੁਰਾਤਨ। ਆ ਹਾਲਾਤ ਨੇ ਸਾਡੇ ਮੰਦਿਰ ਦੇ ਜੀ। ਹਾਲਾਂਕਿ ਇਹ ਮੇਨ ਗੇਟ ਆ, ਮੈਂ ਕਈ ਵਾਰੀ ਪਾਉਣਾ ਵੀਡੀਓ, ਪਰ ਦੇਖੋ ਕਦੋਂ ਮਹਾਰਾਜ ਮਿਹਰਬਾਨ ਹੋਊਗਾ। ਆ ਮੰਦਿਰ ਦਾ ਮੇਨ ਗੇਟ ਆ ਜੀ। ਠੀਕ ਹੈ ਜੀ। ਆਹ ਦੇਖੋ ਬਾਬਾ ਬੋਹੜ ਪੁਰਾਣਾ। ਜੈ ਮੇਰੇ ਦਾਤਾ। ਦੇਖੋ ਕਿੰਨਾ ਪ੍ਰਾਚੀਨ ਆ ਜੀ। ਆਹ ਮੰਦਿਰ ਦਾ ਫਰੰਟ ਗੇਟ ਆ ਜੀ ਮੇਨ। ਇਹਦੇ ਤੇ ਆ ਆ ਵੀ ਲੱਗਿਆ ਹੈ ਪੱਥਰ। ਇੱਥੇ ਡਿਸਪੈਂਸਰੀ ਹੁੰਦੀ ਸੀ। ਤੇ ਦੇਖੋ ਆਹ ਵੀ ਵਿਊ ਦਿਖ ਰਿਹਾ ਭੋਲੇਨਾਥ ਜੀ ਦਾ। ਜੈ ਅਵਤਾਰ ਜੀ। ਆਏ ਹਾਏ, ਆ ਜਾਵਾ। ਸਫਾਈ ਕੌਣ ਕਰਾ ਰਿਹਾ? ਮੰਦਰ ਵਾਲੇ? ਜੈ ਮਾਤਾ ਦੀ। ਹੋ ਠੀਕ ਠਾਕ ਹੋ? ਹਾਂ, ਜੈ ਜੈਕਾਰ। ਹੈਂ, ਗੇਟ ਬੰਦ ਆ। ਆ ਦੇਖੋ ਇੱਥੋਂ ਵਿਊ ਦਿਖ ਰਿਹਾ ਤੇ ਆ ਇੱਧਰ ਮੇਨ ਗੇਟ ਆ। ਹੁਣ ਤੁਹਾਨੂੰ ਤਲਾਅ ਤੇ ਦਿਖਾਉਂਦੇ ਆ ਜੀ, ਤਲਾਅ ਜਿੱਥੋਂ ਦਾ ਪ੍ਰਾਚੀਨ ਮੰਦਰ, ਆਹ ਉੱਚਾ ਮੰਦਿਰ ਬਾਬਾ ਬਸੰਤ ਗਿਰ ਜੀ।
ਆ ਜਿਸ ਨਾਮ ਤੋਂ ਮਸ਼ਹੂਰ ਆ ਮੰਦਿਰ ਤਲਾਬ, ਆਹ ਤਲਾਬ ਦਾ ਹਾਲ ਦੇਖ ਲਓ। ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹਨਾਂ ਨੂੰ ਅਸੀਂ ਦੇਖਦੇ ਨਹੀਂ, ਨਵੀਂ ਉਸਾਰੀ ਹੋਰ ਕਰ ਲਓ ਵੀ, ਆਹ ਵੀ ਚੱਕ ਦੋ ਵੀ, ਐਂ ਕਰ ਲਓ ਵੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੋਈ ਵੀ ਵਿਦਵਾਨ ਆ ਜਾਂ ਕੋਈ ਵੀ ਉਹ ਆ, ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਵੀ ਜਦੋਂ ਆਹ ਦੇਖੋ ਕੂੜੇ ਦੇ ਡੰਪ ਵੀ ਲੱਗਣ ਲੱਗ ਗਏ ਅੰਦਰ। ਠੀਕ ਆ ਜੀ, ਆਹ ਰਸਤਾ ਵਾ, ਇੱਕ ਉਹ ਮੰਦਿਰ ਆ ਸਾਹਮਣੇ, ਉਧਰ ਵੀ ਕੂੜੇ ਦੇ ਡੰਪ ਦੇਖ ਲਓ। ਆਹ ਸਾਹਮਣੇ ਮੰਦਿਰ ਆ। ਆਹ ਤਲਾਅ ਦੇ ਵਿੱਚ ਅਸੀਂ, ਆਹ ਤਲਾਅ ਦੀ ਮੈਨੂੰ ਲੱਗਦਾ ਇੱਕ ਸਾਲ ਹੋ ਗਿਆ ਪਹਿਲਾਂ ਇੱਥੇ ਉਸ ਜੰਤਰ ਮੰਤਰ ਤੰਤਰ ਵੀ ਕੀਤਾ ਸੀ ਤਲਾਅ ਦੇ ਵਿੱਚ, ਪਤਾ ਨਹੀਂ ਕਾਹਦਾ ਨੀਂਹ ਪੱਥਰ ਰੱਖਣਾ ਸੀਗਾ, ਪਰ ਉੱਥੇ ਆਹ ਦੇਖ ਲਓ ਹਾਲਾਤ ਉਹਦੇ, ਕੁੱਤੇ ਪਿਸ਼ਾਬ ਕਰ ਕਰ ਲੰਘਦੇ ਨੇ। ਠੀਕ ਆ ਜੀ, ਕਿਰਪਾ ਕਰਕੇ ਝਾਤ ਮਾਰੀ ਜਾਵੇ ਯਾਰ, ਕਿਉਂ ਤੁਸੀਂ ਵਾਰ-ਵਾਰ ਕੋਈ ਵੀ ਬੰਦਾ ਕੋਈ ਖੁੱਲ੍ਹ ਕੇ ਸਾਹਮਣੇ ਤਾਂ ਆਵੋ, ਇੰਨੀ ਚੁੱਪੀ ਕਾਹਦੀ ਸਾਧੀ ਹੋਈ ਆ, ਪਤਾ ਹੀ ਨਹੀਂ ਲੱਗ ਰਿਹਾ। ਆਪਾਂ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹਾਂ, ਇਹ 'ਚ ਤਾਂ ਧਰਮ ਵਾਲੀ ਵੀ ਕੋਈ ਗੱਲ ਨਹੀਂ ਹੈ, ਤਾਂ ਭਗਵਾਨ ਤਾਂ ਸਭ ਦਾ ਸਾਂਝਾ ਹੁੰਦਾ ਵਾ। ਠੀਕ ਆ ਨਾ, ਬੱਚੇ ਇੱਥੋਂ ਲੰਘਦੇ ਆ, ਇੱਥੇ ਕੋਲੇ ਗੁਰਦੁਆਰਾ ਸਾਹਿਬ ਆ। ਹੈਂ ਜੀ, ਆਹ ਦੇਖ ਲਓ ਦੁਨੀਆ ਲੰਘ ਰਹੀ ਆ। ਸਾਡੇ ਉਸਤਾਦ ਜੀ ਆ ਰਹੇ, ਰਾਜਕੁਮਾਰ ਜੀ ਮੰਨ ਇਹਨਾਂ ਦੀਆਂ ਲਿਖੀਆਂ ਬੰਦਨਾ ਬੋਲਦੇ ਨੇ ਇੰਦਰਪਾਲ ਜੀ ਗੋਲਡੀ, ਸ਼ੰਕਰ ਕੈਲਾਸ਼ੀ। ਇੱਧਰ ਪਤਾ ਨਹੀਂ ਕਦੋਂ ਧਿਆਨ ਮਾਰੂਗਾ, ਦੇਖ ਲਓ ਹਾਲਾਤ ਆ ਲੰਘ ਰਹੇ ਨੇ ਲੋਕ। ਸ਼ਿਵ ਸ਼ੰਭੂ ਕੈਲਾਸ਼ੀ, ਆਹ ਹਾਲਾਤ ਨੇ ਜੀ ਮੌਜੂਦਾ। ਆ ਸਾਡੇ ਸੋਨੀ ਜੀ, ਜੈ ਸ਼ੰਕਰ ਭੋਲੇਨਾਥ ਮਹਾਰਾਜ ਕਰ ਕਿਰਪਾ, ਇਹਨਾਂ ਦੀ ਬੁੱਧੀ ਚੇਤਨ ਕਰ ਮਹਾਰਾਜ। ਆਹ ਦੇਖ ਲਓ, ਇਹ ਮੇਰੀ ਇਕੱਲੇ ਦੀ ਆਵਾਜ਼ ਨਹੀਂ ਹੈ, ਉਹੀ ਗੱਲ ਆ ਵੀ ਕੋਈ ਬੰਦਾ ਖੁੱਲ੍ਹ ਕੇ ਸਾਹਮਣੇ ਆ ਜਾਂਦਾ, ਕੋਈ ਨਹੀਂ ਆਉਂਦਾ। ਵੀ ਇਹ ਜੇ ਮੇਨ ਗੇਟ ਖੁੱਲ੍ਹਦਾ ਹੋਵੇ, ਹੈ ਜੀ। ਆਹ ਦੇਖੋ ਲਾਲਾ ਫਕੀਰ ਚੰਦ ਜਿੰਦਲ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਲਵਾਇਆ ਹੋਇਆ ਗੇਟ ਇਹ ਵਿਸਾਖੀ ਰਾਮ ਜੀ ਦੀ, ਇਹ ਹੁਣ ਬੰਦ ਰਹਿੰਦਾ। ਹਾਂ ਵੀ ਇਹ ਫਰੰਟ ਖੁੱਲ੍ਹਦਾ ਹੋਵੇ। ਹਾਂ ਲੋ ਹੁਣ ਗੇਟ ਲੱਗਿਆ ਹੋਇਆ ਆ, ਸੰਗਤਾਂ ਲੰਘਦੀਆਂ ਇੱਧਰ ਨੂੰ ਆਉਂਦੀਆਂ, ਜਿੰਨੀਆਂ ਭੈਣਾਂ ਬਾਬੇ ਦਾ ਸਰੂਪ ਗੁਰੂ ਘਰ ਜਾਣਾ ਵਾ ਤਾਂ ਵੀ ਐਸ ਦੀ ਜਗ੍ਹਾ ਵਿੱਚ ਦੀ ਲੰਘਦਾ ਵਾ। ਦੇਖੋ ਇਹ ਹਾਲਾਤ ਬਹੁਤ ਭੈੜੇ ਨੇ ਜੀ, ਕਿਰਪਾ ਕਰਕੇ ਚਾਨਣਾ ਮਾਰਿਆ ਜਾਵੇ ਇਹਦੇ ਤੇ। ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਬੰਦਾ ਕੋਈ ਖੁੱਲ੍ਹ ਕੇ ਸਾਹਮਣੇ ਤਾਂ ਆਵੇ। ਆਹ ਦੇਖ ਲਓ,
ਬਹੁਤ ਛੱਡਦੇ ਆ।
ਬੋਲੋਗੇ ਮਾੜਾ ਜਿਹਾ?
ਆਹ ਦੇਖ ਲਓ, ਆ ਮੇਰੀਆਂ ਭੈਣਾਂ ਦੀ ਸੁਣੋ ਗੱਲ ਕੀ ਕਹਿੰਦੀ। ਹਾਂਜੀ ਭੈਣੇ, ਦੱਸੋ ਕੀ ਕਹਿੰਦੀ, ਬੋਲ ਕੇ।
ਹਾਂ ਵੀਰੇ, ਗੰਦ ਤਾਂ ਛੱਡਦੇ ਹੀ ਆ ਇੱਥੇ। ਅਸੀਂ ਤਾਂ ਆਪ ਕਹਿੰਦੇ ਆ ਸਫਾਈ ਰਹੇ ਮੰਦਿਰ ਦੇ ਸਾਹਮਣੇ ਹੈ ਨਾ, ਬੁਰਾ
ਆ ਮੰਦਰ ਦੇ ਸਾਹਮਣੇ।
ਡੇਲੀ ਆਉਣਾ ਜਾਣਾ ਔਖਾ ਬੱਚਿਆਂ ਨਾਲ।
ਲੱਗਦਾ ਵਾ। ਹਾਂਜੀ ਹਾਂਜੀ, ਇੱਧਰ ਹੋ ਜੀ।
ਚਲੋ ਮਹਾਰਾਜ ਜੀ ਮਿਹਰ ਕਰੂ। ਹੁਣ ਤਾਂ ਦੇਖੋ ਸਾਡਾ ਕੰਮ ਆ ਤੁਹਾਨੂੰ ਦਿਖਾਉਣਾ। ਮੈਂ ਕੈਮਰੇ ਦੀ ਅੱਖ ਰਾ ਰਾਹੀਂ ਤੁਹਾਨੂੰ ਇਹ ਬਾਰ-ਬਾਰ ਦਿਖਾ ਰਿਹਾ ਵੀ ਸ਼ਾਇਦ ਕੋਈ ਕਹਿੰਦੇ ਹੁੰਦੇ ਆ ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ, ਕੋਈ ਐਸਾ ਕਰਮਾਂ ਵਾਲਾ ਆਵੇ ਸਾਡੀ ਧਰਤੀ ਦੇ ਉੱਤੇ, ਹੈ ਜੀ, ਜਿਹੜਾ ਇਹ ਸਾਰਾ ਕੁਝ ਸੈੱਟ ਕਰ ਦੇਵੇ। ਕੀ ਚੱਕਰ ਆ ਵਿੱਚ? ਨਾ ਦਾ ਕੋਈ ਚੱਕਰ ਦੱਸਣ ਨੂੰ ਤਿਆਰ ਆ। ਪ੍ਰਧਾਨ ਜੀਆਂ ਨਾਲ, ਇੰਦਰਪਾਲ ਜੀ ਨਾਲ ਕਈ ਵਾਰੀ ਇਸ ਵਿਸ਼ੇ ਤੇ ਗੱਲ, ਅਖੇ ਜੀ ਕੇਸ ਚੱਲਦਾ ਸਾਡਾ। ਕੇਸ ਤਾਂ ਯਾਰ ਆਪਣਾ ਸਾਰੀ ਉਮਰ ਚੱਲੀ ਜਾਵੇ, ਠੀਕ ਹੈ ਨਾ, ਅਸੀਂ ਰਹੀਏ ਨਾ ਰਹੀਏ, ਪਰ ਹੁਣ ਇਹ ਤਾਂ ਦੱਸੋ ਨਾ ਵੀ ਇਹਦਾ ਹੱਲ ਵਿਸ਼ਾ ਕਿੱਥੇ ਖੜਾ, ਕੌਣ ਆ, ਕਿੰਨੇ ਪੈਸਿਆਂ ਤੇ ਆ। ਉਹ ਬੰਦੇ ਕਹਿੰਦੇ ਸਾਡੀ ਨਿਬੜ ਗਈ ਜੀ, ਸਾਡੇ ਗੋਲਡੀ ਜੀ ਨਹੀਂ ਨਿਬੜਨ ਦਿੰਦੇ। ਹੁਣ ਕਿਹਦੀ ਮੰਨੀਏ ਅਸੀਂ? ਆ ਹੁਣ ਆ ਇੱਥੇ ਆ ਦੇਖ ਲਓ, ਇੰਨਾ ਕੁ ਮੰਦਰ ਦੀ ਇੰਨੀ ਕੁ ਮਿੱਟੀ ਮੁੱਟੀ ਪਾ ਲਈ ਵੀ ਹਾਂ ਠੀਕ ਆ, ਤੇ ਆਹ ਬਾਕੀ।
ਵੀਰੇ, ਆਪਾਂ ਬੋਲ ਨਹੀਂ ਸਕਦੇ ਇੱਥੇ ਹਨਾ, ਅਗਲਾ ਮਗਰ।